ਸਾਢੇ ਸੱਤ ਹੋ ਗਏ ਜੀ ਸਵੇਰ ਦੇ ਤੇ ਸਹਿਜ ਹੋ ਗਿਆ ਰੈਡੀ। ਆਇਆ ਸਹਿਜ ਇੱਧਰ। ਤੇ ਸਾਢੇ ਸੱਤ ਬੱਸ ਵੈਨ ਆਉਣ ਵਾਲੀ ਹੈ ਜੀ। ਦਸਤਾਰ ਬੰਨ੍ਹ ਲਈ, ਚੁੰਨੀ ਗਲ 'ਚ ਪਾ ਲਈ ਤੇ ਅੱਜ ਬਲੂ ਵਰਦੀ ਆ। ਆਏਗਾ।
ਵੀਡੀਓ ਦੇਖ ਦੇਖ ਕੇ ਬੰਦੇ ਅੱਜ।
ਨਹੀਂ, ਵੀਡੀਓ ਬਣਾ।
ਮੈਂ ਬਲੌਗ ਸ਼ੂਟ ਕਰਦੀ ਸੀ। ਪੱਗ ਤਾਂ ਬੰਨ੍ਹਤੀ।
ਕੱਲ ਕਾ ਵਜੇ ਆਵੇ ਤੂੰ? ਮੈਂ ਪੀਰੀਅਡ ਨਹੀਂ ਲਾਇਆ ਕੱਲ ਦਾ ਕੋਈ ਤਾਂ।
ਸਹਿਜ ਆ ਗਿਆ ਜੀ ਸਕੂਲੋਂ ਤੇ ਸਹਿਜ ਅੱਜ ਸਕੂਲ 'ਚ ਢਿੱਲਾ ਹੋ ਗਿਆ। ਨਕਸੀਰ ਛੁੱਟ ਪਈ ਸਹਿਜ ਦੀ ਜੀ। ਹਾਲ ਵੇਖੋ, ਰੋਟੀ ਵੀ ਨਹੀਂ ਖਾਣੀ, ਚਾਹ ਵੀ ਨਹੀਂ ਪੀਣੀ, ਤੜਕੇ ਦੀ ਚਾਹ ਵੀ ਨਹੀਂ ਪੀਂਦਾ ਹੈਗਾ ਬਸ। ਤੇ ਅੱਜ ਆਇਆ ਜੀ ਆਪਣੇ ਮਿਸਤਰੀ, ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਕਰਨ ਵਾਲਾ ਤੇ ਉਹ ਕਰੀ ਜਾਂਦੇ ਬਾਹਰ। ਆਹ ਸੀ ਦੋ ਤਿੰਨ ਕੰਮ ਸੀਗੇ ਤੇ ਉਹ ਅੱਜ ਫਿਰ ਆਂਹਦਾ ਚੱਲ ਕਰ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਮੈਂ ਸੁਖਵੀਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਆਪਾਂ ਵਧੀਆ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਜੀ ਮੇਰੇ ਸਾਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ। ਤੇ ਅੱਜ ਹੈ ਜੀ ਸ਼ੁੱਕਰਵਾਰ, ਅੱਜ ਸ਼ੁੱਕਰਵਾਰ ਹੀ ਹੈ ਨਾ ਸਹਿਜ?
ਹਾਂ, ਮੈਂ ਸ਼ੁੱਕਰਵਾਰ।
ਹਾਂ, ਅੱਜ ਸ਼ੁੱਕਰਵਾਰ ਹੈ ਜੀ ਤੇ ਪੰਜ ਵੱਜ ਗਏ ਜੀ ਸ਼ਾਮ ਦੇ ਤੇ ਆਪਾਂ ਅੱਜ ਮਿਸਤਰੀ ਆਇਆ ਵਾ ਘਰੇ, ਥੋੜ੍ਹਾ ਜਿਹਾ ਕੰਮ ਰਹਿੰਦਾ ਸੀਗਾ ਲੱਕੜ ਵਾਲਾ। ਇੱਕ ਤਾਂ ਉਹ ਉੱਧਰ ਕੰਧ ਦੇ ਵਿੱਚ ਜਿਹੜੀ ਆਪਣੀ ਉੱਧਰ ਪਾਈ ਕੇ ਘਰ ਨੂੰ ਅਤੇ ਇੱਧਰ ਘਰ ਨੂੰ ਰੱਖਿਆ ਵਾ ਗੇਟ, ਉਹਦੇ 'ਚ ਬਾਰ ਲਵਾਇਆ ਸੀਗਾ, ਉਹ ਰਹਿੰਦਾ ਸੀਗਾ ਲਾਉਣ ਵਾਲਾ। ਇੱਕ ਉੱਧਰਲੇ ਘਰੇ ਜਾਲੀ ਵਾਲਾ ਪੱਲਾ ਲਾਉਣਾ ਸੀਗਾ ਪਿਛਲੇ ਪਾਸੇ ਗੈਲਰੀ 'ਚ। ਅਤੇ ਇੱਕ ਦੋ ਕੰਮ ਆਪਣੀ ਦੁਕਾਨ ਵਾਲਾ ਜਿਹੜਾ ਕੈਬਨ ਆ ਉਹਦੇ ਰਹਿੰਦੇ ਸੀਗੇ ਲੋਕ ਵਗੈਰਾ ਸੈੱਟ ਕਰਨ ਵਾਲੇ, ਅਤੇ ਉਹ ਮਿਸਤਰੀ ਸਵੇਰ ਦਾ ਹੀ ਆਇਆ ਹੋਇਆ। ਦੁਪਹਿਰੇ ਰੋਟੀ ਰੂਟੀ ਬਣਾਈ ਸੀਗੀ ਅਤੇ ਕੰਮ ਤੁਹਾਨੂੰ ਪਤਾ ਹੀ ਹੈ ਜੀ, ਫਿਰ ਕਾਫੀ ਹੋ ਜਾਂਦੇ ਹਨ ਜਦੋਂ ਘਰੇ ਕੋਈ ਕੰਮ ਵਾਲਾ ਆ ਜੇ। ਅਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਜੀ ਅੱਜ ਅਤੇ ਆਪਾਂ ਤੁਹਾਨੂੰ ਪਤਾ ਹੀ ਆਪਾਂ ਇਹਦੇ ਨਾਲ ਦੀਆਂ ਜਰਾਬਾਂ ਬੁਣੀਆਂ ਸੀਗੀਆਂ ਅਤੇ ਆਪਾਂ ਕੈਪ ਸਟਾਰਟ ਕੀਤੀ ਇਹਦੇ ਨਾਲ ਦੀ। ਅਤੇ ਆਪਾਂ ਲਾਏ ਜੀ ਚਾਲੀ ਜੋਟੇ। ਇਹ ਆਪਾਂ ਬਣਾਉਣੀ ਹੈ ਜੀ ਲੇਡੀਜ਼ ਕੈਪ ਇਸ ਤਰ੍ਹਾਂ। ਇਹ ਹੈਗਾ ਪੁੱਠਾ ਪਾਸਾ ਅਤੇ ਇਹ ਹੈਗਾ ਜੀ ਸਿੱਧਾ ਪਾਸਾ। ਅਤੇ ਹੁਣ ਮੈਂ ਭਾਂਡੇ ਭੁੰਡੇ ਧੋ ਕੇ ਬੈਠੀ ਸੀਗੀ ਸਾਰੇ, ਅਤੇ ਸਹਿਜ ਵੀ ਸਕੂਲੋਂ ਆ ਗਿਆ ਸੀਗਾ ਅਤੇ ਮੈਂ ਕਿਹਾ ਇਹਨੂੰ ਮੈਂ ਸਟਾਰਟ ਕਰ ਲਾਂ, ਚਲੋ ਇੰਨੇ ਨਾਲ ਮੇਰਾ ਕੰਮ ਸ਼ੁਰੂ ਹੋ ਜਾਊਗਾ। ਆਹ ਸੀ ਇਹਦਾ ਸਿੱਧਾ ਪਾਸਾ ਇਸ ਤਰ੍ਹਾਂ। ਅਤੇ ਅੱਜ ਮੌਸਮ ਬਹੁਤ ਖਰਾਬ ਆ, ਸਾਰਾ ਦਿਨ ਗਰਦ ਹੀ ਗਰਦ ਚੜ੍ਹੀ ਰਹੀ ਹੈ, ਕੋਈ ਹਾਲ ਨਹੀਂ ਗਾ। ਅਤੇ ਇੱਕ ਸਹਿਜ ਤੁਹਾਨੂੰ ਦੱਸਿਆ ਹੀ ਸੀਗਾ ਨਾ, ਸਹਿਜ ਦੀ ਅੱਜ ਸਕੂਲ ਵਿੱਚ ਨਕਸੀਰ ਛੁੱਟ ਪਈ ਅਤੇ ਨੱਕ 'ਚੋਂ ਕਾਫੀ ਉਹਦੇ ਬਲੱਡ ਆਇਆ। ਅਤੇ ਗਰਮੀ ਬਾਹਲੀ ਹੋਈ ਪਈ ਹੈ ਜੀ, ਅਤੇ ਬੱਚਿਆਂ ਨੂੰ ਕੰਮ ਬਹੁਤ ਮਿਲਦਾ ਅਤੇ ਸਾਰਾ ਦਿਨ ਥੱਲੇ ਸਿਰ ਸੁੱਟ ਕੇ ਬੈਠੇ ਰਹਿੰਦੇ, ਪੜ੍ਹੀ ਜਾਂਦੇ ਆ ਉਹਦੇ ਨਾਲ। ਕਰਨੇ ਤਾਂ ਕੀ ਕਰਨ ਜੀ ਨਿਆਣੇ ਬਸ। ਅਤੇ ਹੋਰ ਬਾਕੀ ਵਧੀਆ ਜੀ, ਠੀਕ ਠਾਕ ਆ। ਅਤੇ ਸਬਜ਼ੀ ਹਲੇ ਆਪਾਂ ਕੱਟਦੇ ਹਾਂ, ਅੱਜ ਕੱਦੂ ਦੀ ਬਣਾਵਾਂਗੇ।
ਬਣਾਈ ਜਸੀ ਕਰ।
ਅੱਜ ਵੀ ਕੱਦੂ ਹੀ ਬਣਾਉਣਾ ਯਾਰ, ਹੋਰ ਕਾਸੇ ਦਾਲ ਜੀ ਨੂੰ ਜੀਅ ਨਹੀਂ ਕਰਦਾ, ਸਬਜ਼ੀ ਵਾਲਾ ਅੱਜ ਕੋਈ ਆਇਆ ਹੀ ਨਹੀਂ ਗਾ।
ਯਾਰ।
ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਚਿਰ 'ਚ। ਆਪਾਂ ਜੀ ਚੀਰਦੇ ਸਬਜ਼ੀ।
ਕੰਮ ਤਾਂ ਜੀ ਬਹੁਤ ਹੋ ਜਾਂਦੇ ਆ ਹੈ ਨਾ ਇਕੱਲੇ ਬੰਦੇ ਨੂੰ, ਜੇ ਬੰਦਾ ਤੰਦਰੁਸਤ ਹੋਵੇ ਤਾਂ ਚਲੋ ਭੱਜ ਭੱਜ ਕੇ ਕਰ ਲੈਂਦਾ, ਅਤੇ ਹੁਣ ਤਾਂ ਹੌਲੀ ਹੌਲੀ ਆਰਾਮਦਾਰੀ ਨਾਲ ਕਰਨੇ ਪੈਂਦੇ ਆ। ਇੱਕ ਚੀਜ਼ ਦੇ ਵੀ ਚਾਰ ਚਾਰ ਗੇੜੇ ਲੱਗ ਜਾਂਦੇ ਆ ਜੀ, ਕਿਉਂਕਿ ਚੱਕ ਕੇ ਲਿਜਾਣੀ ਕਰਨੀ ਔਖੀ ਹੋ ਜਾਂਦੀ ਹੈ। ਅਤੇ ਬਸ ਉਹੀ ਗੱਲ ਜੀ, ਬਸ ਵੀ ਆਪਾਂ ਨੂੰ ਸਰਦਾ ਨਹੀਂ ਜੀ, ਅਤੇ ਸਾਰਾ ਦਿਨ ਵੀ ਆਪਣਾ ਤਾਂ ਕੰਮਾਂ 'ਚ ਹੀ ਲੰਘ ਜਾਂਦਾ, ਚਾਹੇ ਹਾੜ੍ਹ ਆ, ਚਾਹੇ ਸਾਉਣ ਆ, ਚਾਹੇ ਸਰਦੀ ਹੈ, ਚਾਹੇ ਗਰਮੀ, ਆਪਾਂ ਕਦੇ ਸੌਂ ਕੇ ਨਹੀਂ ਵੇਖਿਆ ਜੀ, ਕਿਉਂਕਿ ਜੀ ਕੋਈ ਨਾ ਕੋਈ ਕੰਮ ਆਪਾਂ ਕਰਦੇ ਹੀ ਰਹੀਦਾ, ਤੁਹਾਨੂੰ ਪਤਾ ਹੀ ਹੈ। ਪਤਾ ਨਹੀਂ ਕਿਵੇਂ ਜੀ ਬਸ ਐਂ ਗਰਮੀ ਲੰਘ ਜਾਂਦੀ, ਸਿਆਲ ਲੰਘ ਜਾਂਦਾ, ਕੰਮ ਹੀ ਪਤਾ ਹੀ ਨਹੀਂ ਲੱਗਦਾ ਕੰਮਾਂ ਧੰਦਿਆਂ 'ਚ। ਅਤੇ ਕੋਈ ਕਹਿ ਦਿੰਦੇ ਆ ਸੌਂ ਕੇ ਦੁਪਹਿਰਾ ਕੱਢ ਲਿਆ, ਕੋਈ ਕਹਿ ਦਿੰਦੇ ਕਿਤੇ ਜਾ ਕੇ ਉੱਠ ਕੇ ਦੁਪਹਿਰਾ ਨਿਕਲ ਗਿਆ। ਸਾਰਾ ਦਿਨ ਕੰਮਾਂ ਧੰਦਿਆਂ 'ਚ ਹੀ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ। ਪਹਿਲਾਂ ਸਵੇਰੇ ਬੱਚਿਆਂ ਨੂੰ ਸਕੂਲ ਤੋਰਨਾ, ਫਿਰ ਬਸ ਦੁਪਹਿਰ ਦੇ ਕੰਮ। ਫਰੀ ਟਾਈਮ 'ਚ ਵੀ ਮੈਂ ਤਾਂ ਸੌਂਦੀ ਸੌਂਦੀ ਨਹੀਂ ਹੈਗੀ ਜੀ, ਬਸ ਕੰਮ ਹੀ ਆਪਦਾ ਲੈ ਕੇ ਬੈਠੇ ਰਹੀਦਾ ਅਤੇ ਕਰੀ ਜਾਈਦਾ ਜੀ। ਸਾਰਿਆਂ ਨਾਲੋਂ ਵੱਡੀ ਮਿਹਨਤ ਹੈ ਜੀ, ਜਿਹੜਾ ਮਿਹਨਤ ਕਰਦਾ, ਵਧੀਆ ਚੰਗੀ ਗੱਲ ਆ। ਪਰ ਉਹੀ ਗੱਲ ਜੀ, ਮਿਹਨਤ ਕਰਦਿਆਂ ਨੂੰ ਵੀ ਨਹੀਂ ਜਰਦੇ, ਕੋਈ ਨਹੀਂ ਜਰਦਾ ਜੀ ਮਿਹਨਤ ਕਰਦਿਆਂ ਨੂੰ। ਤਾਂ ਕਹਿੰਦਾ ਆਪਦੇ ਘਰੇ ਬੈਠ ਕੇ ਕੰਮ ਕਰੀ ਜਾਂਦਾ, ਉਹ ਵੀ ਹਾਏ ਹਾਏ ਕਿਉਂ ਕਰਦਾ, ਬੂ ਭੁੱਖਾ ਨਹੀਂ ਮਰਦਾ ਇਹ, ਬਸ ਇਹੀ ਚੀਜ਼ਾਂ ਹੀ ਹੈ। ਹਾਂ, ਕਿਸੇ ਨੂੰ ਕਰਕੇ ਫੜਾਈ ਚੱਲੋ ਜੀ, ਬਸ ਉਹ ਚੰਗਾ। ਮੇਰੀ ਸ਼ੁਰੂ ਤੋਂ ਹੀ ਆਦਤ ਹੈ ਜੀ, ਬਸ ਜਦੋਂ ਦੀ ਆਪਣੀ ਸੁਰਤ ਸੰਭਲੀ ਹੈ, ਆਪਦੇ ਆਪ ਨੂੰ ਇੰਨਾ ਬਿਜੀ ਰੱਖੀਦਾ ਵੀ ਆਪਣਾ ਸ਼ੈਤਾਨੀ ਵਾਲੇ ਪਾਸੇ ਦਿਮਾਗ ਜਾਵੇ ਹੀ ਨਾ, ਅਤੇ ਜੇ ਜਾ ਵੀ ਵੜਦਾ ਜੀ ਫਿਰ ਬਸ ਉਹਨੂੰ ਕੰਟਰੋਲ 'ਚ ਰੱਖੀਦਾ, ਅਦਰਵਾਈਜ਼ ਕੋਈ ਇੱਥੇ ਹੈ ਨਹੀਂ ਜੀ ਰਿਸ਼ਤਾ ਨਾਤਾ ਤਾਂ ਸਭ ਖਤਮ ਹੀ ਹੋ ਗਿਆ।
ਮਿਲਦੇ ਜੀ ਤੁਹਾਨੂੰ ਥੋੜ੍ਹੇ ਚਿਰ 'ਚ। ਕੈਮਰੇ ਲੱਗਿਆ ਤਾਂ ਨਹੀਂ ਆਈ ਜਾਂਦੇ। ਉਧਰ ਸਾਰੇ ਅੰਦਰ ਪਾਣੀ ਛਿੜਕ ਕੇ ਆਏ ਇਹਨਾਂ ਹਨੇਰੀ ਨਾਲ ਬਹੁਤ ਜ਼ਿਆਦਾ ਰੇਤਾ ਆ ਰਿਹਾ ਸੀਗਾ।
ਬੰਦ ਕਰਿਆ ਓਏ।
ਇਹਦੇ ਚ ਮਾਰ ਦਿਓ ਮਾੜਾ ਜਿਹਾ, ਫਿਰ ਵਾਈਪਰ ਮਾਰ ਦਿਆਂਗੇ।
ਚਿੱਕੜ ਬਸ ਸਾਰੇ ਵਿਹੜੇ 'ਚ ਹੋ ਜੂ।
ਤੇ ਫਿਰ ਕੀ ਹੈਗਾ, ਰੇਤਾ ਨਹੀਂ ਉੱਡਦਾ। ਕੀ ਕੁਰਸੀ ਤੇ ਰੱਖ ਦਿਓ। ਹਾਂ, ਤਾਂ ਇੱਧਰ ਹੀ ਧਰ ਦਿਓ। ਕਣਕ ਵਾਲੇ ਤਾਂ ਉਹ ਗੱਟੇ ਕਿਹੜਾ ਗਿੱਲੇ ਹੁੰਦੇ ਆ। ਹੈ ਤੇ ਰੱਖ ਦਿਓ। ਸਵੇਰ ਨੂੰ ਤਾਂ ਸੁੱਕ ਹੀ ਜਾਣਾ ਗਾ। ਇਹ ਇੱਥੇ ਕੁਰਸੀ ਤੇ ਧਰ ਦਿੰਦੇ। ਉਧਰ ਨਹੀਂ ਸਾਰੇ ਪਾਣੀ ਛਿੜਕ ਕੇ ਆਉਂਦਾ ਉਧਰ ਸਾਰੇ ਬਹੁਤ ਜ਼ਿਆਦਾ ਮਿੱਟੀ ਹੋਈ ਪਈ ਸੀ। ਮੈਂ ਕਿਹਾ ਚੱਲ ਪੋਰਚ 'ਚ ਵੀ ਮਾਰ ਹੀ ਦਿੰਦੇ ਹਾਂ। ਅੱਜ ਮਿਸਤਰੀ ਆਇਆ ਸੀਗਾ ਦੁਬਾਰਾ, ਤੇ ਉਹ ਸਾਰਾ ਕੁਛ ਆਪਾਂ ਇੱਥੋਂ ਚੱਕਤਾ ਸੀਗਾ ਜੀ, ਤੇ ਇੱਕ ਵਾਰੀ ਇੱਥੇ ਹੀ ਲਾਤਾ ਇਹ ਸਾਰਾ ਸਮਾਨ ਇੱਥੇ ਰੱਖਤਾ। ਤੇ ਪੋਚਾ ਤਾਂ ਰੋਜ਼ ਲੱਗ ਜਾਂਦਾ ਹੈ ਨਾ, ਤੇ ਪਰ ਵੀ ਪਾਣੀ ਜਿਹੜਾ ਐਂ ਡੋਲਣ ਨਾਲ ਜ਼ਿਆਦਾ ਵਧੀਆ ਸਫਾਈ ਹੋ ਜਾਂਦੀ ਹੈ।
ਹਲੇ ਨਹੀਂ ਪੁੱਤ ਕਰਨੀ। ਚਲੋ ਜੀ, ਆਪਾਂ ਧੋ ਲਈਏ ਪੋਰਚ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਆਪਣੇ ਕੋਲੇ ਕੱਪੜੇ ਆ ਗਏ ਜੀ ਗਰਮੀ ਵਾਲੇ, ਕੈਮਰਿਕ ਦੇ ਸੂਟ ਕਾਟਨ ਦੇ ਤੇ ਪ੍ਰਿੰਟ ਵਾਲੇ, ਬਿਨਾਂ ਚੁੰਨੀ ਤੋਂ ਜੀ। ਸੂਟ ਰਹੂਗਾ ਸੱਤ ਸੌ ਦਾ। ਤੇ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਵੀਡੀਓ 'ਚੋਂ ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ, ਤੇ ਸੱਤ ਸੌ ਪ੍ਰਾਈਜ਼ ਰਹੂਗਾ ਜੀ। ਤੇ ਬਾਕੀ ਜੇ ਕੋਈ ਦੂਰ ਨੇੜੇ ਵਾਲਾ ਹੋਏ ਜੀ, ਕੋਰੀਅਰ ਦਾ ਖਰਚਾ ਹੋਊਗਾ ਪਾਰਸਲ ਦਾ। ਤੇ ਤੁਸੀਂ WhatsApp number ਆਪਣਾ ਹੁੰਦਾ ਜੀ ਸਕਰੀਨ 'ਤੇ, ਤੇ ਤੁਸੀਂ ਉਹਦੇ 'ਤੇ ਗੱਲ ਕਰਕੇ ਮੰਗਵਾ ਸਕਦੇ ਹੋ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ। ਤੇ ਬਹੁਤ ਪਿਆਰ ਸਤਿਕਾਰ ਦੇ ਰਹੇ ਜੀ, ਬਹੁਤ ਧੰਨਵਾਦ ਜੀ। ਕਮੈਂਟ ਕਰਿਆ ਕਰੋ ਵਧੀਆ ਵਧੀਆ ਜੀ, ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ। ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਲੋੜ ਹੈ ਜੀ ਸਾਨੂੰ, ਬਹੁਤ ਜ਼ਿਆਦਾ ਲੋੜ ਹੈ ਜੀ ਤੁਹਾਡੇ ਪਿਆਰ ਸਤਿਕਾਰ ਦੀ। ਤੇ ਆਪਦੀ ਛੋਟੀ ਭੈਣ ਨੂੰ ਸਪੋਰਟ ਕਰਿਆ ਕਰੋ ਤੇ ਸਾਡੀਆਂ ਗਲਤੀਆਂ ਸਾਨੂੰ ਦੱਸਿਆ ਕਰੋ, ਠੀਕ ਹੈ ਨਾ ਜੀ। ਤੇ ਹੁਣ ਸ਼ਾਮ ਦੇ ਵੱਜ ਗਏ ਜੀ ਸੱਤ, ਮੈਂ ਸਬਜ਼ੀ ਬਣਾਉਂਦੀ ਸੀਗੀ ਤੇ ਮੈਂ ਕਿਹਾ ਚਲੋ ਸਵੇਰ ਦਾ ਬਲੌਗ ਸ਼ੁਰੂ ਕੀਤਾ ਵਾ ਸੀਗਾ ਤੇ ਚਲੋ ਮੈਂ ਖਤਮ ਕਰ ਦਿੰਦੇ ਆਪਾਂ ਹੁਣ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ, ਹੈ ਨਾ ਜੀ। ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ ਜੀ, ਠੀਕ ਹੈ ਜੀ। Okay, bye bye.